ਸਤਿਗੁਰ ਆਪਨੇ ਸੁਣੀ ਅਰਦਾਸ, ਸਤਿਗੁਰ ਆਪਨੇ ਸੁਣੀ ਅਰਦਾਸ, ਕਾਰਜ ਆਇਆ ਸਗਲਾ ਰਾਸ, ਕਾਰਜ ਆਇਆ ਸਗਲਾ ਰਾਸ। ਸਤਿਗੁਰ ਆਪਨੇ ਸੁਣੀ ਅਰਦਾਸ, ਸਤਿਗੁਰ ਆਪਨੇ ਸੁਣੀ ਅਰਦਾਸ। ਮੋਹਿ ਧਿਆਇਆ ਗੁਰ ਪੂਰੈ ਦਰ ਸਗਲ ਚੁਕਾਇਆ, ਗੁਰ ਪੂਰੇ ਸਗਲ ਚੁਕਾਇਆ, ਕਾਰਜ ਆਇਆ ਸਗਲਾ ਰਾਸ, ਕਾਰਜ ਆਇਆ ਸਗਲਾ ਰਾਸ। ਸਤਿਗੁਰ ਆਪਨੇ ਸੁਣੀ ਅਰਦਾਸ, ਸਤਿਗੁਰ ਆਪਨੇ ਸੁਣੀ ਅਰਦਾਸ, ਕਾਰਜ ਆਇਆ ਸਗਲਾ ਰਾਸ, ਕਾਰਜ ਆਇਆ ਸਗਲਾ ਰਾਸ।
ਅੱਜ ਕੁਰਾਲੀ ਦੇ ਨਾਲ ਪਟਿਆਲਾ ਕਾਲਜ ਵਿਖੇ ਸਰਦਾਰ ਗੁਰਪ੍ਰੀਤ ਗੁਰਪ੍ਰਤਾਪ ਸਿੰਘ ਪਟਿਆਲਾ ਜੀ ਵੱਲੋਂ ਇੱਕ ਬਹੁਤ ਹੀ ਵਿਲੱਖਣ ਫੰਕਸ਼ਨ ਕੀਤਾ ਗਿਆ, ਜਿਹਦੇ ਵਿੱਚ ਜਿਹੜੇ ਪਾਠੀ ਸਿੰਘ ਸਾਹਿਬਾਨ ਹੈ ਸਾਡੇ ਇਸ ਪੂਰੇ ਏਰੀਏ ਦੇ, ਉਹਨਾਂ ਨੂੰ ਬਹੁਤ ਵੱਡੀ ਗਿਣਤੀ ਦੇ ਵਿੱਚ ਬੁਲਾ ਕੇ ਸਨਮਾਨ ਦਿੱਤਾ ਗਿਆ ਹੈ।
ਇਹ ਅੱਜ ਤੱਕ ਕਿਸੇ ਦੇ ਸ਼ਾਇਦ ਧਿਆਨ 'ਚ ਨਹੀਂ ਆਇਆ, ਪਰ ਜਿਹੜੇ ਇਹ ਗੁਰੂ ਸਾਹਿਬ ਦੇ ਵਜ਼ੀਰ ਹੈ, ਪਾਠੀ ਸਿੰਘ ਹੈ, ਜਿਹੜੇ ਪਾਠ ਕਰਦੇ ਹੈ, ਜਿਹੜੀ ਗੁਰੂ ਮੱਤ ਦਿੰਦੇ ਹੈ, ਜਿਹੜੇ ਗੁਰੂ ਸਾਹਿਬ ਦੀ ਬਾਣੀ ਦਾ ਉਚਾਰਨ ਕਰਦੇ ਘਰ ਘਰ ਜਾ ਕੇ ਜਾਂ ਗੁਰਦੁਆਰਾ ਸਾਹਿਬਾਨ ਦੇ ਵਿੱਚ, ਉਹਨਾਂ ਦਾ ਸਨਮਾਨ ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ ਇਸ ਫੰਕਸ਼ਨ 'ਚ ਆ ਕੇ। ਮੈਂ ਵਧਾਈ ਦਿੰਦਾ ਗੁਰਪ੍ਰਤਾਪ ਜੀ ਨੂੰ, ਜਿਨ੍ਹਾਂ ਨੇ ਇਸ ਪਰਿਵਾਰ ਦਾ, ਸਰਦਾਰ ਬਚਿੱਤਰ ਸਿੰਘ ਉਹਨਾਂ ਦੇ ਇਹ ਭਾਣਜੇ ਹੈ, ਉਹਨਾਂ ਦਾ ਪਰਿਵਾਰ ਨੇ ਇਸ ਏਰੀਏ ਦੇ ਵਿੱਚ ਬੜੀ ਸੇਵਾ ਕੀਤੀ ਹੈ। ਸੋ ਅੱਜ ਫੇਰ ਇਹਨਾਂ ਨੇ ਇੱਕ ਵਿਲੱਖਣ ਕਿਸਮ ਦੀ ਸਮਾਜ ਦੇ ਵਿੱਚ ਗੱਲ ਤੋਰੀ ਹੈ ਕਿ ਜਿਹੜੇ ਪਾਠੀ ਸਿੰਘ ਸਾਹਿਬਾਨ ਹੈ, ਉਹਨਾਂ ਦਾ ਸਨਮਾਨ, ਉਹਨਾਂ ਦਾ ਮਾਣ ਕੀਤਾ ਜਾਵੇ। ਮੈਂ ਇਹਨਾਂ ਦਾ ਬੜਾ ਧੰਨਵਾਦੀ ਹਾਂ ਕਿ ਮੈਨੂੰ ਵੀ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਪੰਜਾਬ ਸਰਕਾਰ ਵੱਲੋਂ ਨਸ਼ਾ
ਕੀ ਦਰਜਾ ਪਾਠੀ ਸਾਹਿਬ?
ਠੀਕ ਹੈ, ਇਹਨਾਂ ਨੂੰ ਰਜਿਸਟਰ ਵੀ ਕਰਾਉਣੀ ਚਾਹੀਦੀ ਹੈ ਜੀ ਸੰਸਥਾ।
ਮੁਕਤੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਜੀ ਨਵਾਂ ਸ਼ਹਿਰ ਦੇ ਵਿੱਚ, ਕੀ ਕਹੋਗੇ ਸਰ?
ਜਿੱਥੇ ਨਸ਼ਾ ਮੁਕਤੀ ਸ਼ੁਰੂ ਕਰੀ ਹੈ ਚੰਨੀ ਸਾਹਿਬ, ਅਹ, ਜ- ਨਸ਼ਾ ਮਜੀਠਾ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋਈਆਂ, ਦੋ ਰੁੱਖਾਂ ਹੈ, ਕੀ ਕਹਿਣਾ ਚਾਹੋਗੇ?
ਯਾਰ ਇਹੀ ਮੁੱਖ ਮੰਤਰੀ ਯਾਰ, ਸਾਡਾ ਮੁੱਖ ਮੰਤਰੀ ਆਈਕੋਨ ਹੈ ਨਸ਼ੇ ਦਾ, ਜਿਹੜਾ ਕਿ ਆਪ ਕਦੇ ਨਾ ਕਿਤੇ ਸ਼ਰਾਬ ਪੀ ਕੇ ਗਿਰ ਜਾਂਦਾ ਹੈ ਤੇ ਜਿਹਦਾ ਕੋਈ ਸੁੱਧ ਬੁੱਧ ਨਹੀਂ ਹੈ ਕਿ ਇਹ ਕਦ ਸ਼ਰਾਬ ਪੀ ਕੇ ਕਿਆ ਬੋਲ ਦੇਵੇ। ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈ ਕਿ ਇਹੀ ਜਦ ਮੁੱਖ ਮੰਤਰੀ ਸੀ, ਪਹਿਲਾਂ ਇੱਕ ਵਾਰ ਸ਼ਰਾਬ ਪੀ ਕੇ ਬੰਦੇ ਮਰੇ, ਉਦੋਂ ਕਹਿਣਾ ਸੀ ਮੁੱਖ ਮੰਤਰੀ ਤੇ ਪਰਚਾ ਦਰਜ ਕਰੋ, ਤੇ ਅੱਜ ਫਿਰ ਇਹੀ ਮੁੱਖ ਮੰਤਰੀ ਉਹਨਾਂ ਨੂੰ ਦਸ ਲੱਖ ਰੁਪਈਆ ਦੇ ਕੇ ਸਾਰ ਰਿਹਾ। ਉਹਨਾਂ ਪਰਿਵਾਰਾਂ ਦੀ ਸਾਰ ਲੈਣ ਤੋਂ ਇਲਾਵਾ ਜ਼ਿੰਮੇਵਾਰ ਬੰਦਿਆਂ ਨੂੰ ਕਟਹਿਰੇ 'ਚ ਕਿਉਂ ਨਹੀਂ ਖੜਾ ਕੀਤਾ ਜਾਂਦਾ? ਕਿਉਂ ਛੋਟੇ ਛੋਟੇ ਬੰਦਿਆਂ ਨੂੰ ਮੂਹਰੇ ਕਰਕੇ ਉਹਨਾਂ ਦੇ ਪਰਚੇ ਕਰਕੇ ਨੁਕਸਾਨ ਕਰ ਰਹੇ ਹੈ? ਮੁੱਖ ਮੰਤਰੀ ਕਿਉਂ ਨਹੀਂ ਅਸਤੀਫਾ ਦਿੰਦਾ? ਜਿਹੜਾ ਮੰਤਰੀ ਇਸ ਦਾ ਮਹਿਕਮੇ ਦਾ ਮਾਲਕ ਹੈ, ਉਹਦੀ ਸੁਣਵਾਈ ਕਿਉਂ ਨਹੀਂ? ਜਿਹੜੇ ਅਫਸਰ ਇਨਵੋਲਵ ਹੈ, ਜਿਹੜੇ ਇਹਨਾਂ ਦੇ ਲੀਡਰ ਇਨਵੋਲਵ ਹੈ। ਦੇਖੋ, ਕਹਿੰਦੇ ਅੰਬਰ ਬੇਲਣੀ ਸੁੱਟੀ ਦੀ ਬਲਿਹਾਰੇ ਬੂਟੇ ਦੇ, ਪੁੱਤ ਕਿਸੇ ਦਾ ਕਦੇ ਨਾ ਲਾਈਏ ਸੁਲਫੇ ਸੂਟੇ ਤੇ। ਇਹਨਾਂ ਨੇ ਦੁਨੀਆ ਭਰ ਦਾ ਨਸ਼ਾ ਪੰਜਾਬ ਦੇ ਵਿੱਚ ਫੈਲਾਇਆ। ਜਿੰਨਾ ਨਸ਼ਾ ਪਿਛਲੇ ਤਿੰਨ ਸਾਲਾਂ 'ਚ ਵਧਿਆ, ਇੰਨਾ ਕਦੇ ਨਹੀਂ ਵਧਿਆ। ਤੇ ਇਹ ਜਿਹੜੇ ਲੀਡਰ ਹੈ, ਜਿਹੜੀ ਪੁਲਿਸ ਹੈ, ਕਿਉਂਕਿ ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਐਵੇਂ ਨਹੀਂ ਸ਼ਰੇਆਮ ਵਿਕਦਾ। ਬਿਨਾਂ ਪੁਲਿਸ ਤੇ, ਬਿਨਾਂ ਲੀਡਰਸ਼ਿਪ ਦੀ ਪੈਟਰੋਨਾਈਜ਼ ਤੇ ਕਦੇ ਵੀ ਨਜਾਇਜ਼ ਸ਼ਰਾਬ ਵਿਕ ਨਹੀਂ ਸਕਦੀ, ਕਦੇ ਵੀ ਮਾੜੀ ਸ਼ਰਾਬ ਨਹੀਂ ਵਿਕ ਸਕਦੀ। ਇਹਨਾਂ ਨੇ ਸ਼ੀਸ਼ਿਆਂ 'ਚ ਜ਼ਹਿਰ ਭਰ ਕੇ ਦਿੱਤਾ ਹੈ ਔਰ ਜਿੰਨੇ ਮਰੇ ਆ ਸਾਰੇ ਗਰੀਬ ਪਰਿਵਾਰਾਂ ਦੇ ਆ ਉੱਥੇ, ਉਹਨਾਂ ਦਾ ਦੁੱਖ ਦੇਖਿਆ ਨਹੀਂ ਜਾਂਦਾ ਤੇ ਸਰਕਾਰ ਨੇ ਅੱਜ ਤੱਕ ਕਿਸੇ ਨੂੰ ਕਟਹਿਰੇ 'ਚ ਖੜਾ ਨਹੀਂ ਕੀਤਾ। ਇਸ ਦੀ ਭਰਪਾਈ ਅੱਜ ਕਰ ਦੇਣ ਤਾਂ ਠੀਕ ਹੈ, ਨਹੀਂ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਕਰਨੀ ਪਏਗੀ।
ਉਹ ਕਹਿ ਰਹੇ ਅਸੀਂ
ਚੰਨੀ ਸਾਹਿਬ, ਜਿਹੜੀ
ਧੰਨਵਾਦ।
ਰੰਗਲਾ ਪੰਜਾਬ ਬਣਾਤਾ, ਪੰਜਾਬ ਦਾ ਹਰ ਇੱਕ
ਰਜਿਸਟਰ ਕਰਾਉਣੀ ਚਾਹੀਦੀ ਹੈ ਇਹਨਾਂ ਨੂੰ ਇਸ ਸਭਾ ਪਾਠੀਆਂ ਨੂੰ ਆਪਣੀ, ਜਿਹੜੇ ਪਾਠੀ ਐ, ਸਿੰਘ ਐ, ਇਹਨਾਂ ਨੂੰ ਆਪਣੀ ਸਭਾ ਜਿਹੜੀ ਹੈ ਰਜਿਸਟਰ ਕਰਾਉਣੀ ਚਾਹੀਦੀ ਹੈ ਸ੍ਰਿਸ਼ਟੀ ਵਾਈਜ਼।
ਹਾਂਜੀ, ਪਰਮਾਤਮਾ ਕਰੇ ਕਾਂਗਰਸ ਦੀ ਸਰਕਾਰ ਆਵੇ ਅੱਗੇ ਨੂੰ। ਐਸੀ ਇਹ ਜਿਹੜੀ ਗੁਰਪ੍ਰਤਾਪ ਜੀ ਨੇ ਗੱਲ ਤੋਰੀ ਹੈ, ਇਸ ਇਸ ਨੂੰ ਅੱਗੇ ਲਾਵਾਂਗੇ। ਜਿੰਨੇ ਚਾਹੇ ਉਹ ਮ- ਪੰਡਤ ਪੁਜਾਰੀ ਹੈ, ਚਾਹੇ ਉਹ ਮੰਦਰਾਂ ਦੇ ਪੁਜਾਰੀ ਹੈ, ਚਾਹੇ ਗੁਰੂ ਗੁਰੂਆਂ ਦੇ ਘਰ ਦੇ ਪੁਜਾਰੀ, ਸਾਰਿਆਂ ਦੇ ਰਜਿਸਟ੍ਰੇਸ਼ਨ ਕਰਕੇ ਇਹਨਾਂ ਦਾ ਕੋਈ ਸਹੀ, ਇਹਨਾਂ ਦੇ ਜਿਹੜੇ ਚੰਗੇ ਰੁਜ਼ਗਾਰ ਦਾ ਜਿਹੜਾ ਇੰਤਜ਼ਾਮ ਹੈ, ਅਸੀਂ ਕਰਾਂਗੇ।
ਖਰੜ ਖਰੜ ਨਗਰ ਕੌਂਸਲ ਦਾ ਅੱਜ ਬੇ ਬੇਭਰੋਸਗੀ ਮਤਾ ਪਾਇਆ ਗਿਆ, ਪਾਸ ਕਰਤਾ, ਕੀ ਕਹੋਗੇ ਖਰੜ ਨਗਰ ਕੌਂਸਲ ਪ੍ਰਧਾਨ
ਚੰਨੀ ਸਾਹਿਬ, ਚੰਨੀ ਸਾਹਿਬ, ਐਸਜੀ ਐਸਜੀਪੀਸੀ ਦੇ ਵੀ ਤਾਂ ਬਹੁਤ ਤਨਖਾਹਾਂ ਨੇ।
ਉਹ ਯਾਰ, ਇਹ ਬੇਭਰੋਸਗੀ ਨਹੀਂ ਹੈ, ਧੱਕੇਸ਼ਾਹੀ ਮਤਾ ਹੈ।
ਉਤਾਰਤੀ?
ਉਹਨਾਂ ਨੇ ਧੱਕੇ ਦੇ ਨਾਲ ਬੰਦੇ ਚੱਕੇ ਹੈ। ਕਿਸੇ ਇੱਥੇ ਤੱਕ ਕਿ ਸਾਡਾ ਜਿਹੜਾ ਬਲਾਕ ਪ੍ਰਧਾਨ ਹੈ ਆਪਣਾ ਸ਼ਰਮਾ, ਉਹਦੇ ਤੇ ਵੀ ਪਰਚਾ ਦਰਜ ਕਰਨੇ ਨੂੰ ਉਹਦੇ ਘਰ ਚਾਰ ਵਾਰ ਪੁਲਿਸ ਭੇਜ ਲਈ।
ਕਮਲ ਕਮਲ
ਇਹ ਬਿਲਕੁਲ ਹੀ ਧੱਕੇਸ਼ਾਹੀ ਦੀ ਗੱਲ ਹੋਈ ਹੈ। ਆ ਫੇਰ ਸਰਕਾਰ ਬਦਲ ਜਾਣੀ ਹੈ ਤਾਂ ਇਹਦੇ ਵਾਲਾ ਕੰਮ ਫੇਰ ਬਦਲ ਜਾਏਗਾ।
ਸੁਣਨ ਚ ਆਇਆ ਕੁਰਾਲੀ ਦੀ ਤਿਆਰੀ ਹੈ ਖਰੜ ਤੋਂ ਬਾਹਰ।
ਕਰਾਲੀ ਦੀ ਸੁਣਨ ਚ ਆਇਆ ਜੀ।
ਉਹ ਯਾਰ, ਕੋਈ ਤਿਆਰੀ ਕਰੀ ਜਾਣ, ਲੋਕਾਂ ਦੇ ਮਨਾਂ ਚੋਂ ਉਤਰ ਚੁੱਕੇ ਹੈ।
ਚੰਨੀ ਸਾਹਿਬ, ਗ੍ਰੰਥੀ ਸਿੰਘਾਂ ਦੀ ਜਿਹੜੀ ਅਹ, ਜਿਹੜੀ ਆ ਅਹ, ਕਰਨ ਵਾਸਤੇ, ਅਹ, ਜੀਵਨ ਪੱਧਰ ਉੱਚਾ ਕਰਨ ਵਾਸਤੇ ਕੋਈ ਹੈ ਕੋਈ ਪਲਾਨ ਕੋਈ?
ਮੈਂ ਤੁਹਾਨੂੰ ਕਿਹਾ ਕਿ ਆਹ ਸਾਡੀ ਪਲੈਨਿੰਗ ਦਾ ਇੱਕ ਹਿੱਸਾ ਹੈ ਕਿ ਅਸੀਂ ਜਿਹੜੇ ਗੁਰੂ ਘਰ ਦੇ ਪੁਜਾਰੀ ਹੈ, ਚਾਹੇ ਉਹ ਕਿਸੇ ਗੁਰੂ ਘਰ ਦੇ ਹੈ, ਚਾਹੇ ਉਹ ਮੰਦਿਰ ਦੇ ਹੈ, ਅਸੀਂ ਉਹਨਾਂ ਦੀ ਜਿਹੜਾ ਜੀਵਨ ਪੱਧਰ ਉੱਚਾ ਕਰਨ ਵਾਸਤੇ ਉਪਰਾਲੇ ਕਰ ਰਹੇ।
ਹਾਂਜੀ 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 ਜੀ ਜੀ
ਇਹ ਸਾਡੀ ਉਹ ਤਿਆਰੀ ਦਾ ਹੀ ਹਿੱਸਾ ਹੈ।
ਅਹ, ਕਹਿੰਦੇ ਨੇ ਵੀ ਜਿਹੜੀ ਅਹ, ਅਖੰਡ ਪਾਠਾਂ ਦੀ ਭੇਟਾ ਹੈ ਉਹ ਗਿਆਰਾਂ ਹਜ਼ਾਰ ਰੁਪਈਆ ਕਰਨ ਦੀ ਵਿਚਾਰ ਹੋ ਰਿਹਾ ਹੈ, ਪਰ ਲੇਕਿਨ ਡੇਰਿਆਂ ਦੇ ਵਿੱਚ ਪੱਚੀ ਪੱਚੀ ਸੌ ਰੁਪਏ ਦਿੰਦੇ, ਉਹਨਾਂ ਦਾ ਕੀ ਕਰਨਾ?
ਇਹ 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 ਲੋਕਾਂ ਨੇ ਦੇਖਣਾ ਹੈ, ਲੇਕਿਨ ਮੈਂ ਇਹ ਚਾਹੁੰਦਾ ਕਿ ਯਾਰ ਅੱਜ ਕੱਲ ਦਿਹਾੜੀਦਾਰ ਵੀ ਸਹੀ ਪੰਜ ਸੌ ਰੁਪਈਆ ਲੈ ਲੈਂਦਾ ਹੈ ਤੇ ਤੁਸੀਂ ਉਸ ਤੋਂ ਹਫਤਾ ਗਿਆਰਾਂ ਦਿਨ ਪਾਠ ਕਰਾ ਕੇ ਤਾਂ ਉਹਨੂੰ ਦਿੰਦੇ ਕੁਛ ਨਹੀਂ।
ਹਾਂਜੀ, ਪੰਜ ਸੌ ਰੁਪਏ ਲੈਂਦਾ।
ਜੇ ਤੁਸੀਂ ਸ਼ਰਧਾ ਦੇ ਨਾਲ ਕਰਾਉਣਾ ਹੈ ਤਾਂ ਇੰਨਾ ਕੁ ਜ਼ਰੂਰ ਕਰੋ। ਅੱਜ ਕੱਲ੍ਹ ਪਤਾ ਕਿਆ ਕਰਦੇ ਆ, ਗੁਰਦੁਆਰਾ ਸਾਹਿਬ ਤਾਂ ਚਲੋ ਗੱਲ ਵੱਖਰੀ ਹੈ, ਜੇ ਕਿਸੇ ਪਾਠ ਪਰ ਵੀ ਜਾਣਾ ਨਾ ਕਿਸੇ ਦੇ ਘਰ, ਤਾਂ ਬਾਹਰ ਖੜ੍ਹ ਕੇ ਦੇਖਣ ਲੱਗ ਜੂਗੇ, ਯਾਰ ਟੁੱਟੇ ਖੁੱਲੇ ਪੈਸੇ ਹੈਗੇ ਆ ਕਿ ਰਾਗੀ ਨੂੰ ਦਸ ਰੁਪਏ ਤੇ ਜ਼ਿਆਦਾ ਨਹੀਂ ਦੇਣੇ। ਸਾਨੂੰ ਇਹ ਸੋਚ ਬਦਲਣੀ ਪੈਣੀ ਹੈ। ਜੇ ਤਾਂ ਗਾਉਣੇ ਵਾਲਾ ਲੱਗਿਆ ਵਾ, ਫਿਰ ਤਾਂ ਉੱਥੇ ਪੰਜ ਸੌ ਦਾ ਨੋਟ ਦਿਖਾਓਗੇ ਕਿ ਮੇਰਾ ਦਿਖ ਜਵੇ, ਲੋਕਾਂ ਨੂੰ ਪਤਾ ਲੱਗੇ ਵੀ ਯਾਰ ਆਹ ਚੰਨੀ ਪੰਜ ਸੌ ਤੇ ਵੀ ਦਸ ਰੁਪਏ ਦੇ ਰਿਹਾ। ਉੱਥੇ ਤਾਂ ਇਹ ਡਰਦੇ ਆ। ਤੇ ਪਾਠੀ ਨੂੰ ਮੈਂ ਤਾਂ ਸੱਚੀ ਦੱਸਾਂ ਆਪਣੇ ਦਿਲ ਦੀ, ਜੇ ਮੈਂ ਗੁਰਦੁਆਰਾ ਸਾਹਿਬ ਜਾਂਦਾ, ਮਤਲਬ ਕਿਸੇ ਪ੍ਰੋਗਰਾਮ ਪਰ ਵੀ ਜਾਂਦਾ, ਤਾਂ ਜੇ ਮੇਰੇ ਪਾਸ ਇੱਕ ਪੰਜਾਹ ਦਾ ਨੋਟ ਹੈ, ਇੱਕ ਪੰਜ ਸੌ ਦਾ, ਤਾਂ ਮੈਂ ਪੰਜਾਹ ਵਾਲਾ ਗੁਰੂ ਸਾਹਿਬ ਵੱਲ ਚੜਾਉਂਦਾ ਹੈ, ਪੰਜ ਸੌ ਵਾਲਾ ਕੀਰਤਨੀਆਂ ਨੂੰ ਦਿੰਦਾ ਹੈ।
ਬਹੁਤ ਭਾਗਾਂ ਵਾਲਾ ਦਿਨ ਚੜ੍ਹਿਆ।
ਸੋਚ ਇਹ ਹੋਣੀ ਚਾਹੀਦੀ।
ਪਹਿਲਾਂ ਸਵੇਰੇ ਤਾਂ ਇੱਕ ਵਾਰ ਪਰਮਾਤਮਾ ਨੇ ਡਰਾਤਾ ਸੀ ਜਿੰਨਾ ਜਿੱਦਾਂ ਦੀ ਹਨੇਰੀ ਤੇ ਤੂਫਾਨ ਤੇ ਝੱਖੜ ਆਇਆ, ਬਟ ਬਹੁਤ ਸੋਹਣਾ ਸਮਾਗਮ ਹੋ ਗਿਆ। ਮਨ ਦੇ ਵਿੱਚ ਇੱਛਾ ਸੀ ਵੀ ਇੱਕ ਮੈਸੇਜ ਜਾਵੇ। ਬੇਸ਼ੱਕ ਅਸੀਂ ਆਪਦੇ ਵੱਲੋਂ ਤਾਂ ਬਹੁਤ ਛੋਟਾ ਜਿਹਾ ਉਪਰਾਲਾ ਕੀਤਾ, ਪਰ ਹੋ ਸਕਦਾ ਸਾਡੇ ਇਸ ਉਪਰਾਲੇ ਨੂੰ ਦੇਖ ਕੇ ਹਰ ਪਿੰਡ ਦੇ ਵਿੱਚ ਕੋਈ ਪੰਜ ਦਸ।
ਚੰਗੇ ਸੁਚੱਜੇ ਢੰਗ ਨਾਲ ਉਹਨਾਂ ਦਾ ਜੀਵਨ ਬਤੀਤ ਕਰਨ ਲਈ ਉਹਨਾਂ ਦੀਆਂ ਜ਼ਿੰਮੇਵਾਰੀਆਂ ਨੂੰ ਚੱਕ ਲੈਣ। ਜੇ ਇੰਨਾ ਸਾਡਾ ਨੌਜਵਾਨ, ਸਾਡਾ ਯੂਥ, ਸਾਡੇ ਲੋਕ ਪੰਜਾਬ ਦੇ, ਉਹਨਾਂ ਲਈ ਬਹੁਤ ਦਾਨੀ ਲੋਕ ਨੇ ਇਸ ਪੰਜਾਬ ਦੇ, ਉਹਨਾਂ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਤੇ ਇਸ ਦੇ ਨਾਲ ਹੀ ਮੈਂ ਪਾਠੀ ਸਿੰਘਾਂ ਨੂੰ ਵੀ ਬੇਨਤੀ ਕਰੂੰਗਾ, ਕੋਈ ਆਪਦੀ ਚਾਹੇ ਜਥੇਬੰਦੀ ਬਣਾ ਲਓ, ਕਿਉਂਕਿ ਬਹੁਤ ਤਕਲੀਫਾਂ ਇਹਨਾਂ ਨੂੰ ਆ ਰਹੀਆਂ ਨੇ। ਕੋਈ ਤਾਂ ਫਿਕਸ ਪੇ ਸਕੇਲ ਹੈ ਨਹੀਂਗਾ, ਆਪਦੀ ਮਨਮਰਜ਼ੀ ਦੇ ਪੈਸੇ ਦਿੰਦੇ ਨੇ, ਕੋਈ ਪੱਚੀ ਸੌ, ਕੋਈ ਤਿੰਨ ਹਜ਼ਾਰ ਭੇਟਾ ਦਿੰਦਾ। ਮੈਨੂੰ ਲੱਗਦਾ ਜਿੱਥੇ ਆਪਾਂ ਵਿਆਹ ਸ਼ਾਦੀ ਸਿੰਗਰਾਂ ਦੇ ਉੱਤੇ ਲੱਖਾਂ ਰੁਪਇਆ ਲਾ ਦਿੰਦੇ ਆ, ਜੇ ਉੱਥੇ ਆਪਾਂ ਅਖੰਡ ਪਾਠ ਸਾਹਿਬ ਜਾਂ ਸਹਿਜ ਪਾਠ ਸਾਹਿਬ ਦੀ ਚੰਗੀ ਭੇਟਾ ਵੀ ਦੇ ਦਾਂਗੇ, ਪੱਚੀ ਹਜ਼ਾਰ, ਤੀਹ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ, ਕੁਛ ਵੀ ਚੰਗੀ ਸੀਮਤ ਇੱਕ ਰੱਖ ਕੇ, ਤਾਂ ਉਹਦੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ ਤੇ ਇਹਨਾਂ ਦੇ ਜੀਵਨ ਸੁਧਰ ਜਾਣਗੇ। ਕਿਉਂਕਿ ਇਹਨਾਂ ਦੇ ਵੀ ਬੱਚੇ ਨੇ, ਐਜੂ ਉਹਨਾਂ ਦੇ ਉਹਨਾਂ ਦੇ ਖਰਚੇ ਨੇ, ਐਜੂਕੇਸ਼ਨ ਹੈ, ਸਾਰਾ ਪਰਿਵਾਰ ਹੈ। ਇੱਕ ਗੁਰਦੁਆਰਾ ਪਿੰਡ ਦੇ ਵਿੱਚ ਇਕੱਲਾ ਗ੍ਰੰਥੀ ਸਿੰਘ ਨਹੀਂ ਸਾਂਭਦਾ, ਉਹਦਾ ਪੂਰਾ ਪਰਿਵਾਰ ਸਾਂਭਦਾ। ਤਾਂ ਸਾਡੀ ਇਹ ਮੋਰਲ ਤੇ ਐਥੀਕਲ ਜ਼ਿੰਮੇਵਾਰੀ ਬਣਦੀ ਹੈ ਇਸ ਵਰਗ ਨੂੰ ਨਾਲ ਲੈ ਕੇ ਇਹਨਾਂ ਦੀਆਂ ਮੁਸ਼ਕਲਾਂ ਤੇ ਭਾਈਵਾਲ ਬਣ ਕੇ ਇਹਨਾਂ ਦੇ ਨਾਲ ਖੜਨ।
ਪਟਿਆਲਾ ਸਾਹਿਬ, ਗਿਆਰਾਂ ਅਰਬ ਰੁਪਏ ਦਾ ਬਜਟ ਹੈ ਜੀ ਐਸਜੀਪੀਸੀ ਦਾ।
ਹਾਂਜੀ,
ਲੱਗਦਾ ਨਹੀਂ ਕਿ ਉਹਨਾਂ ਨੂੰ ਇਹ ਜਿਹੜਾ ਉਪਰਾਲਾ ਕਰਨਾ ਚਾਹੀਦਾ ਸੀ, ਜਾਂ ਹੋਰ ਬੜੀਆਂ ਸੰਸਥਾਵਾਂ ਨੇ ਜੋ ਸਿੱਖੀ ਦੇ ਨਾਮ ਤੇ ਜਿਹੜੀਆਂ ਚੱਲ ਰਹੀਆਂ ਤੇ ਕਰੋੜਾਂ ਰੁਪਏ ਦਾ ਫੰਡ ਹੈ ਜਿਹੜਾ ਉਹਨਾਂ ਨੂੰ ਬਾਹਰੋਂ ਵੀ ਆ ਰਿਹਾ?
ਦੁੱਖ ਇਸੇ ਗੱਲ ਦਾ ਜੀ ਵੀ ਜਿਨ੍ਹਾਂ ਨੂੰ ਕਰਨਾ ਚਾਹੀਦਾ ਸੀ ਆਪਦੀ ਡਿਊਟੀ, ਉਹ ਕਰ ਨਹੀਂ ਰਹੇ। ਜੇ ਆਪਾਂ ਦੇਖਿਆ ਜਾਵੇ ਤਾਂ ਇਹ ਬਿਲਕੁਲ ਅੱਜ ਜਿਹੜਾ ਆਪਾਂ ਨਿੱਜੀ ਆਪਦੇ ਲੈਵਲ ਤੇ ਨਿੱਜੀ ਤੌਰ ਤੇ ਕੀਤਾ, ਇਹ ਕਿਤੇ ਨਾ ਕਿਤੇ ਐਸਜੀਪੀਸੀ ਦਾ ਤੇ ਸਾਡੇ ਹੋਰ ਸਿੱਖ ਜਿਹੜੇ ਮੋਹਰੀ ਨੇ ਉਹਨਾਂ ਦਾ ਇਹ ਫਰਜ਼ ਬਣਦਾ ਵੀ ਆਪਦੀ ਕੌਮ ਨੂੰ, ਆਪਦੇ ਪ੍ਰੀਚਰਸ ਨੂੰ ਉਹਨਾਂ ਦੀ ਜੀਵਨ ਲਈ ਉਹਨਾਂ ਦੇ ਸੁੱਖ ਦੁੱਖ ਦੇ ਭਾਈਵਾਲ ਬਣ। ਬਟ ਕੋਈ ਇੰਨੀ ਡੀਪ ਨਾਲ ਸੋਚਦਾ ਨਹੀਂ, ਤਾਂ ਆਪਾਂ ਤਾਂ ਇਹੀ ਹੋਕਾ ਦੇ ਸਕਦੇ ਹਾਂ। ਅੱਜ ਅੱਜ ਜੇ ਇੱਕ ਐਫਰਟ ਹੋਇਆ, ਹੋ ਸਕਦਾ ਇਹ ਹਰ ਹਲਕੇ ਦੇ ਵਿੱਚ ਹੋਣ ਲੱਗ ਜਾਵੇ, ਹਰ ਪਿੰਡ ਦੇ ਵਿੱਚ ਹੋਣ ਲੱਗ ਜਾਵੇ।
ਤੇ ਪਟਿਆਲਾ ਸਾਹਿਬ, ਰਜਿਸਟਰਡ ਜਿਹੜੀ ਇਹ ਰਜਿਸਟਰਡ ਹੋਣੀ ਚਾਹੀਦੀ ਹੈ ਪਿੰਡ ਪਿੰਡ, ਕਹਿਣ ਦਾ ਮਤਲਬ ਵੀ ਜਿਹੜਾ ਸੰਸਥਾ ਰਜਿਸਟਰਡ ਹੋਣੀ ਹੈ, ਹੋਰ ਵੀ ਐਕਣੀ
ਚੰਨੀ ਸਾਹਿਬ ਨੇ ਪਾਠੀ ਸਾਹਿਬਾਨ ਦਾ ਜਿਹੜਾ ਅਹੁਦਾ ਵੱਡਾ ਦੱਸਿਆ, ਕੀ ਕਹੋਗੇ ਉਹਦੇ ਵਾਸਤੇ? ਚੰਨੀ ਸਾਹਿਬ ਨੇ ਕਈ ਗੱਲਾਂ ਕੀਤੀਆਂ।
ਦੇਖੋ, ਬਿਲਕੁਲ ਹੋਣਾ ਚਾਹੀਦਾ ਜੀ, ਪਿੰਡ ਪਿੰਡ ਰਜਿਸਟਰ ਹੋਣਾ ਚਾਹੀਦਾ।
ਰਜਿਸਟਰਡ ਹੋਣੀ ਪਿੰਡ ਪਿੰਡ ਵਧੀਆ ਜੀ।
ਪਿੰਡ ਵਾਲਿਆਂ ਨੂੰ ਵੀ ਕਈ ਵਾਰ ਇਹ ਹੁੰਦਾ ਵੀ ਪਾਠੀ ਸਿੰਘ ਬਦਲਣਾ ਹੁੰਦਾ ਜਾਂ ਤਾਂ ਉਹਦੇ 'ਚ ਵੀ ਨੋਟਿਸ ਦੇਣਾ ਚਾਹੀਦਾ। ਸਾਡੇ ਨੌਲੇਜ 'ਚ ਆਇਆ ਵੀ ਕਈ ਵਾਰ ਬਿਨਾਂ ਨੋਟਿਸ ਤੋਂ ਬਦਲ ਦਿੱਤਾ ਜਾਂਦਾ, ਤਾਂ ਜਿਹੜਾ ਸਿੰਘ ਬਦਲ ਕੇ ਉਹਦੀ ਥਾਂ ਤੇ ਸੇਵਾ ਨਿਭਾਉਣ ਆਉਂਦਾ, ਉਹਨੂੰ ਵੀ ਯਾਦ ਰੱਖਣਾ ਚਾਹੀਦਾ ਵੀ ਉਹੀ ਵਤੀਰਾ ਉਹਦੇ ਨਾਲ ਵੀ ਹੋ ਸਕਦਾ। ਤੇ ਜਿੱਦਾਂ ਚੰਨੀ ਸਾਹਿਬ ਨੇ ਕਿਹਾ, ਉਹਨਾਂ ਨੇ ਜਿਹੜੀਆਂ ਗੱਲਾਂ ਕਹੀਆਂ ਬੜੀਆਂ ਪ੍ਰੈਕਟੀਕਲ ਤੇ ਲੌਜੀਕਲ ਗੱਲਾਂ ਕਹੀਆਂ ਨੇ। ਮੈਨੂੰ ਲੱਗਦਾ ਵੀ ਸਾਡੇ ਸਮਾਜ ਨੂੰ ਉਹ ਗੱਲਾਂ ਤੇ ਖੜਨਾ ਪਊਗਾ, ਪਹਿਰਾ ਦੇਣਾ ਪਊਗਾ।
ਚੰਨੀ ਸਾਹਿਬ ਨੇ ਕਿਹਾ ਹੈ ਕਿ ਜੇਕਰ ਕਾਂਗਰਸ ਸਰਕਾਰ ਆਵੇਗੀ, ਇੱਕ ਵਿਸ਼ੇਸ਼ ਜਿਹੜਾ ਫੰਡ ਜਾਂ ਵਿਸ਼ੇਸ਼ ਤਰ੍ਹਾਂ ਦੀ ਸਕੀਮ ਜਿਹੜੀ ਲਾਗੂ ਕੀਤੀ ਜਾਵੇਗੀ ਜਾਂ ਫਿਰ ਤਨਖਾਹ ਲਾਵਾਂਗੇ।
ਤਨਖਾਹ ਲਾਵਾਂਗੇ ਇਹਨਾਂ ਦੀ।
ਬਿਲਕੁਲ, ਦੇਖੋ ਸਾਡੇ ਕਈ ਜੇ ਉਹਨਾਂ ਨੇ ਕਿਹਾ ਤਾਂ ਡੈਫੀਨੇਟਲੀ ਉਹਨਾਂ ਦੇ ਦਿਮਾਗ ਦੇ ਵਿੱਚ ਕੋਈ ਪਲਾਨ ਹੋਊਗਾ, ਤੇ ਜੋ ਉਹਨਾਂ ਨੇ ਅੱਗੇ ਕਿਹਾ ਉਹਨਾਂ ਨੇ ਕੀਤਾ ਤੇ ਅੱਗੇ ਨੂੰ ਵੀ ਕਰਨਗੇ।
ਕੀ ਲੱਗਦਾ ਜੇ ਇਹ ਸੰਭਵ ਹੈ ਜੀ?
ਧੰਨਵਾਦ।
ਗ੍ਰੰਥੀ ਸਿੰਘਾਂ ਦੇ ਹੱਕ ਵਿੱਚ ਆਵਾਜ਼ ਉਠਾਵੇ।
ਦੇਖੋ, ਅਸੀਂ ਐਨ ਜੀ ਓ ਨਹੀਂ ਬਣਾ ਰਹੇ ਕਿ ਰੀਜ਼ਨ ਬੀਇੰਗ ਅਸੀਂ ਕਿਸੇ ਤੋਂ ਫੰਡਿੰਗ ਲੈ ਕੇ ਨਹੀਂ ਕੰਮ ਕਰ ਰਹੇ। ਅਸੀਂ ਮੈਂ ਆਪਦੀ ਨਿੱਜੀ ਮਤਲਬ ਉਹਦੇ ਤੇ ਚ- ਚੱਲ ਰਹੇ ਹਾਂ ਤੇ ਅੱਗੇ ਜੇ ਲੋੜ ਮਹਿਸੂਸ ਹੋਈ, ਹੁਣ ਅਸੀਂ ਇਹਨਾਂ ਦਾ ਸਾਰੇ ਗ੍ਰੰਥੀ ਸਿੰਘਾਂ ਦਾ WhatsApp group ਬਣਾਵਾਂਗੇ। ਸਾਡੇ ਕੋਲ ਡਾਟਾ ਆ ਚੁੱਕਿਆ। ਸਮੂਹ ਖਰੜ ਹਲਕੇ ਦੇ ਇੱਕ ਸੌ ਅਠਾਸੀ ਪਿੰਡ, ਤਿੰਨ ਸ਼ਹਿਰਾਂ ਦੇ ਵਿੱਚ ਸਾਡੀ ਟੀਮ ਜਾ ਕੇ ਸਾਰਾ ਡਾਟਾ ਬਣਾ ਚੁੱਕੀ ਹੈ। ਜੇ ਸਾਨੂੰ ਲੋੜ ਮਹਿਸੂਸ ਹੁੰਦੀ ਹੈ, ਅੱਗੇ ਕਿਸੇ ਦੀਆਂ ਹੋਰ ਘਟਨਾਵਾਂ ਆਉਂਦੀਆਂ ਨੇ, ਤਾਂ ਡੈਫੀਨੇਟਲੀ ਐਨਜੀਓ ਵੀ ਫਾਰਮ ਕਰ।
ਜਿਹੜੇ ਪਾਠੀ ਸਿੰਘ ਨੇ ਜੀ, ਉਹ ਪਿੰਡਾਂ ਦੇ ਵਿੱਚ ਜਾ ਜਾ ਕੇ।
ਕਿੰਨਾ ਉਤਸ਼ਾਹ ਸੀ ਅੱਜ ਪਾਠੀ ਸਿੰਘ ਜਿਹੜੇ ਆਏ ਸੀ, ਕਿੰਨਾ ਉਤਸ਼ਾਹ ਦੇਖਿਆ?
ਉਤਸ਼ਾਹ ਤਾਂ ਦੇਖੋ ਜੀ ਵੀ ਸਵੇਰ ਦੇ ਸਾਢੇ ਬਾਰਾਂ, ਬਾਰਾਂ ਵਜੇ ਦੇ ਲੋਕ ਇੱਥੇ ਬੈਠੇ ਨੇ ਤੇ ਇਸ ਵੇਲੇ ਸੱਤ ਵੱਜ ਚੁੱਕੇ ਨੇ, ਤਾਂ ਇੰਨਾ ਮੈਨੂੰ ਲੱਗਦਾ ਨਹੀਂ ਵੀ ਜੇ ਆਪਾਂ ਮਤਲਬ ਮੈਨੂੰ ਲੱਗਦਾ ਵੀ ਰਿਸ਼ਤੇਦਾਰੀ ਦੇ ਵਿਆਹ ਤੇ ਵੀ ਕੋਈ ਇੰਨਾ ਸਮਾਂ ਨਹੀਂ ਲਾਉਂਦਾ। ਅਗਲਾ ਵੀਹ ਮਿੰਟ ਹਾਜ਼ਰੀ ਲਾ ਕੇ, ਘੰਟਾ ਹਾਜ਼ਰੀ ਲਾ ਕੇ, ਸ਼ਗਨ ਪਾ ਕੇ ਚਲੇ ਜਾਂਦਾ। ਤੇ ਜਿੰਨਾ ਪਾਠੀ ਸਿੰਘਾਂ ਨੇ ਉਰੇ ਸਮਾਂ ਦਿੱਤਾ, ਮੈਂ ਉਹਨਾਂ ਦਾ ਮੇਰਾ ਰੋਮ ਰੋਮ ਰਿਣੀ ਰਿਣੀ ਹੈ ਤੇ ਉਹਨਾਂ ਦਾ ਚੱਲ ਕੇ ਆਇਆਂ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੁਹਾਡੇ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਵੀ ਮੈਂ ਬਹੁਤ ਤਹਿ ਦਿਲ ਆਪਦੀਆਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਤੁਸੀਂ ਹਮੇਸ਼ਾ ਹੀ ਮੇਰੇ ਨਾਲ ਢਾਲ ਬਣ ਕੇ ਖੜੇ ਹੋ, ਮੇਰੀ ਪਿੱਠ ਤੇ ਪਹਿਰਾ ਦਿੱਤਾ, ਤੁਸੀਂ ਆਪਦਾ ਭਰਾ ਸਮਝ ਕੇ ਚੱਲੇ ਹੋ। ਤੁਹਾਡਾ ਬਹੁਤ ਧੰਨਵਾਦ।